ਪੁਲਿਸ ਥਾਣੇ ਦੇ ਵਿੱਚ ਹੋਇਆ High voltage drama.
ਇਹ ਹਲਵਾਈ ਦੀ ਦੁਕਾਨ ਕੋਲੇ ਕੁੱਟਿਆ ਸੀ।
ਬੀਜੇਪੀ ਆਗੂ ਨੇ ਲਗਾਈ ਖੁਦ ਨੂੰ ਹੱਥਕੜੀ। ਭੀੜ ਬਣੀ ਪੁਲਿਸ ਦੇ ਲਈ ਸਰਦਰਦੀ। ਤਸਵੀਰਾਂ ਥਾਣਾ ਸਿਟੀ ਫਿਰੋਜ਼ਪੁਰ ਦੀਆਂ ਨੇ, ਜਿੱਥੇ ਉਸ ਵੇਲੇ High voltage drama ਵੇਖਣ ਨੂੰ ਮਿਲਿਆ ਜਦੋਂ ਬੀਜੇਪੀ ਦੇ ਕਿਸਾਨ ਮੋਰਚਾ ਪ੍ਰਧਾਨ ਨੇ ਥਾਣੇ ਆ ਕੇ ਖੁਦ ਨੂੰ ਹੱਥਕੜੀ ਲਾ ਲਈ, ਜਿਸ ਤੋਂ ਬਾਅਦ ਥਾਣੇ ਪਹੁੰਚੇ ਕੁਝ ਹੋਰ ਲੋਕਾਂ ਦੀ ਪੁਲਿਸ ਦੇ ਨਾਲ ਚੰਗੀ ਖਾਸੀ ਬਹਿਸ ਹੋਈ। ਤਸਵੀਰਾਂ ਦੇ ਵਿੱਚ ਪੁਲਿਸ ਦੇ ਨਾਲ ਬਹਿਸ ਕਰ ਰਿਹਾ ਇਹ ਸ਼ਖਸ ਹੈ ਭਾਜਪਾ ਕਿਸਾਨ ਮੋਰਚਾ ਦੇ ਪ੍ਰਧਾਨ ਸੁਖਪਾਲ ਸਿੰਘ ਨੰਨੂ, ਤੇ ਜਿਸ ਪੁਲਿਸ ਮੁਲਾਜ਼ਮ ਦੇ ਨਾਲ ਉਹਨਾਂ ਦੀ ਬਹਿਸ ਹੋ ਰਹੀ ਹੈ ਉਹ ਨੇ ਫਿਰੋਜ਼ਪੁਰ ਸਿਟੀ ਥਾਣਾ ਦੇ ਐਸਐਚਓ ਸਤਵੰਤ ਸਿੰਘ। ਤੇ ਜਿਸ ਸ਼ਖਸ ਨੂੰ ਲੈ ਕੇ ਇਹ ਪੂਰੀ ਤਕਰਾਰ ਹੋ ਰਹੀ ਹੈ ਉਹ ਪਿੱਛੇ ਸਲਾਖਾਂ ਦੇ ਵਿੱਚ ਬੰਦ ਨਜ਼ਰ ਆ ਰਿਹਾ ਹੈ, ਉਸ ਦਾ ਨਾਂ ਹੈ ਕੁਲਦੀਪ ਸਿੰਘ। ਪਰ ਇਸ ਤੋਂ ਪਹਿਲਾਂ ਕਿ ਤੁਹਾਨੂੰ ਇਸ ਡਰਾਮੇ ਦੇ ਪਿਛਲੀ ਪੂਰੀ ਕਹਾਣੀ ਦੱਸੀਏ, ਪਹਿਲਾਂ ਵੇਖੋ ਕਿ ਥਾਣੇ ਦੇ ਵਿੱਚ ਕੀ ਕੁਝ ਹੋਇਆ।
ਆ ਜਿਹੜੀ ਹਥਕੜੀ ਦੀ ਗੱਲ ਹੈ, ਸਾਡਾ ਮਹਿਕਮਾ ਆ ਚੀਜ਼ਾਂ ਯੂਜ਼ ਨਹੀਂ ਕਰਦਾ। ਇਹਨਾਂ ਨੇ ਇਹਨਾਂ ਨੇ ਆਪਣੇ ਆਪ ਆ ਕੇ ਇਸ ਚੀਜ਼ ਨੂੰ।
ਦਰਅਸਲ ਪੁਲਿਸ ਵਾਲਿਆਂ ਨੇ ਜਿਸ ਕੁਲਦੀਪ ਸਿੰਘ ਨਾਂ ਦੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਏ, ਬੀਜੇਪੀ ਆਗੂ ਸੁਖਪਾਲ ਸਿੰਘ ਨੰਨੂ ਦੇ ਮੁਤਾਬਕ ਉਹ ਬੇਕਸੂਰ ਹੈ। ਕੁਲਦੀਪ ਸਿੰਘ ਨੂੰ ਬੀਤੇ ਦਿਨੀ ਇੱਕ ਦੁਕਾਨਦਾਰ ਤੇ ਗੋਲੀ ਚਲਾਏ ਜਾਣ ਦੇ ਮਾਮਲੇ ਵਿੱਚ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਇਸੇ ਦਾ ਵਿਰੋਧ ਕਰਦਿਆਂ ਬੀਜੇਪੀ ਦੇ ਕਿਸਾਨ ਮੋਰਚਾ ਪ੍ਰਧਾਨ ਸੁਖਪਾਲ ਨੰਨੂ ਥਾਣੇ ਪਹੁੰਚੇ ਅਤੇ ਖੁਦ ਨੂੰ ਹੱਥਕੜੀ ਲਗਾ ਲਈ। ਨੰਨੂ ਦੇ ਮੁਤਾਬਕ ਨੌਜਵਾਨ ਦਾ ਨਾਂ ਐਫ ਆਈ ਆਰ ਦੇ ਵਿੱਚ ਦਰਜ ਨਹੀਂ ਹੈ, ਪਰ ਫਿਰ ਵੀ ਉਸ ਨੂੰ ਧੱਕੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ।
ਐਮਸੀ ਦਾ ਲੜਾਈ ਹੋਈ ਸੀ, ਝਗੜਾ ਹੋਇਆ ਸੀਗਾ। ਉਸ ਕੇਸ ਵਿੱਚ ਚਾਰ ਬੰਦੇ ਨਾਮਜ਼ਦ ਹੋਏ ਆ, ਜਿਸ 'ਚ ਮੌਂਟੀ, ਉਹਦੇ ਮਦਰ, ਉਹਦੇ ਫਾਦਰ, ਉਹਦਾ ਬ੍ਰਦਰ, ਚਾਰ ਬੰਦੇ ਪਰਚਾ ਬਾਈ ਨੇਮ ਰਜਿਸਟਰ ਹੋਇਆ। ਹੁਣ ਇਹ ਇੱਕ ਮਹੀਨੇ ਤੋਂ ਜਦੋਂ ਗੋਲੀ ਚੱਲੀ ਹੈ, ਉਸ ਦਿਨ ਤੋਂ ਕਹਿ ਰਹੇ ਕਿ ਸੁਖਦੇਵ ਸਿੰਘ ਨੇ ਗੋਲੀ ਚਲਾਈ, ਉਹਦਾ ਪਿਸਤੌਲ ਸੀ, ਉਹਨੇ ਚਲਾਈ ਹੈ। ਅੱਜ ਰਾਤ ਨੂੰ ਇਹਨੂੰ ਚੱਕ ਕੇ ਲੈ ਆਂਦਾ, ਉਹਦਾ ਬ੍ਰਦਰ ਹੈ ਸੁਖਦੇਵ ਦਾ। ਇਹਨਾਂ ਕੋਲ ਨਾ ਲਾਇਸੈਂਸ ਹੈ, ਨਾ ਇਹਨਾਂ ਕੋਲ ਪਿਸਤੌਲ ਹੈ, ਨਾ ਇਹਨਾਂ ਕੋਲ ਲੈਣਾ ਦੇਣਾ, ਨਾ ਉਸ ਮੌਕੇ ਤੇ ਲੜਾਈ 'ਚ ਸੀਗੇ। ਐਸਐਚਓ ਧੱਕੇ ਨਾਲ ਕਹਿੰਦਾ ਵੀ ਇਹ ਮੌਕੇ ਤੇ ਸੀ, ਮੈਂ ਕਹਿੰਦਾ ਪਿਆ ਕਿ ਇਹ ਬੰਦੇ ਨੇ ਗੋਲੀ ਚਲਾਈ ਹੈ। ਹੁਣ ਐਸਐਚਓ ਕਹਿੰਦਾ ਗੋਲੀ ਮੇਰੇ ਤੇ ਵੀ ਨਾਲ ਲੈ ਸਕਦਾ, ਕਿਸੇ ਲੈ ਸਕਦਾ। ਤਾਂ ਮੈਂ ਤਾਂ ਇਸ ਕਰਕੇ ਚੱਲ ਕੇ ਆਇਆ ਕਿ ਮੈਨੂੰ ਇੱਥੇ ਬਿਠਾਓ, ਹੱਥ ਖੜੇ ਤੁਸੀਂ ਨਹੀਂ ਬੰਦ ਕਰਨਾ, ਮੈਂ ਆਪ ਤੇ ਬਹਿ ਜਾਂਦਾ, ਮੈਨੂੰ ਪਾ ਕੇ ਵੋਟਾਂ ਲੋਕਾਂ ਨੇ ਤਾਂ ਮੈਨੂੰ ਪਾਈਆਂ।
ਜੀ ਸਾਨੂੰ ਕੋਈ ਕਾਰਨ ਦਾ ਪਤਾ ਹੀ ਨਹੀਂ ਕਿਸੇ ਤਰ੍ਹਾਂ ਦੇ ਵੀ ਕਿਉਂ ਕਾਰਨ ਕਰਦੇ ਨੇ। ਇਹ ਤਾਂ ਜੋ ਜਿਹਨੂੰ ਵੱਜੀ ਉਹ ਵੀ ਕਵੇ ਮੈਨੂੰ ਗੋਲੀ ਇਹਨਾਂ ਨੇ ਮਾਰੀ, ਜਿਆਦਾ ਜਿਨ੍ਹਾਂ ਨੇ ਮਾਰੀ ਉਹ ਜਦੋਂ ਪੇਸ਼ ਹੋਣ ਫੜੀਚਣ ਉਹ ਕਹਿਣ ਵੀ ਗੋਲੀ ਇਹਨਾਂ ਨੇ ਮਾਰੀ, ਸਾਡਾ ਜੋ ਬਣਦਾ ਕਾਰਵਾਈ ਕੀਤੀ ਜਾਵੇ। ਇਹ ਪਾਰਟੀ ਬਾਜੀ ਜੀ, ਅਸੀਂ ਅਕਾਲੀਏ ਆ, ਉਹ ਕਾਂਗਰਸੀਏ ਨੇ, ਉਹ ਤਾਂ ਕੰਮ ਕੀਤੀ ਜਾਂਦੇ ਨੇ। ਸਾਡਾ ਕੋਈ ਕਿਸੇ ਤਰ੍ਹਾਂ ਦਾ ਕਿਸੇ ਲੈਣ ਦੇਣ ਨਹੀਂ ਹੈਗਾ ਅਸੀਂ ਸਾਡੇ ਨਾਲ।
ਦੂਜੇ ਪਾਸੇ ਐਸਐਚਓ ਸਤਵੰਤ ਸਿੰਘ ਨੇ ਧੱਕੇਸ਼ਾਹੀ ਦੇ ਇਲਜ਼ਾਮਾਂ ਤੋਂ ਸਾਫ਼ ਤੌਰ ਤੇ ਇਨਕਾਰ ਕੀਤਾ ਹੈ। ਸਤਵੰਤ ਸਿੰਘ ਦੇ ਮੁਤਾਬਕ ਉਹਨਾਂ ਨੇ ਸਭ ਕੁਝ ਕਾਨੂੰਨ ਦੇ ਮੁਤਾਬਕ ਕੀਤਾ, ਪਰ ਸੁਖਪਾਲ ਨੰਨੂ ਆਪਣੀ ਸਿਆਸਤ ਚਮਕਾਉਣ ਲਈ ਪੁਲਿਸ ਦੀ ਕਾਰਵਾਈ ਨੂੰ ਪ੍ਰਭਾਵਿਤ ਕਰ ਰਹੇ ਨੇ।
ਬੇਟਾ ਜੀ ਆਪਣੇ ਇਹਨਾਂ ਨੇ ਆਪਣੇ ਆਪ ਨੂੰ ਜਾਣ ਕੇ ਆ ਕੇ ਹਥਕੜੀ ਲਾਈ ਆ। ਆ ਜਿਹੜੀ ਹਥਕੜੀ ਦੀ ਗੱਲ ਆ, ਸਾਡਾ ਮਹਿਕਮਾ ਆ ਚੀਜ਼ਾਂ ਯੂਜ਼ ਨਹੀਂ ਕਰਦਾ। ਇਹਨਾਂ ਨੇ ਇਹਨਾਂ ਨੇ ਆਪਣੇ ਆਪ ਆ ਕੇ ਇਸ ਚੀਜ਼ ਨੂੰ ਹਥਕੜੀ ਲਾਈ ਆ। ਅਸੀਂ ਤਿੰਨ ਸੌ ਸੱਠ ਬੰਦੇ ਨੇ ਫਾਇਰ ਕੀਤਾ ਆ, ਉਸ ਸ਼ੱਕ ਜਿਹਨੂੰ ਲੈ ਕੇ ਆਏ ਆ। ਅਸੀਂ ਇਹਦੀ ਅਰੈਸਟ ਵੀ ਪਾਈ ਆ, ਅਦਾਲਤ 'ਚ ਪੇਸ਼ ਕਰਾਂਗੇ। ਨੰਨੂ ਸਾਹਿਬ ਜਾਣ ਕੇ ਧੱਕਾ ਕਰਦੇ ਆ ਔਰ ਜੇ ਇਹ ਆਪਦੀ ਇਹ ਆਪਦੀ ਜਾਣ ਕੇ ਰਾਜਨੀਤੀ ਖਿਲਾਰਦੇ ਆ।
ਥਾਣੇ ਦੇ ਵਿੱਚ ਲੰਮੀ ਦੇਰ ਚੱਲੇ ਡਰਾਮੇ ਤੋਂ ਬਾਅਦ ਸੀਨੀਅਰ ਪੁਲਿਸ ਅਫਸਰ ਮੌਕੇ ਤੇ ਪਹੁੰਚੇ ਤੇ ਸੁਖਪਾਲ ਨੰਨੂ ਅਤੇ ਭੀੜ ਨੂੰ ਸ਼ਾਂਤ ਕੀਤਾ ਗਿਆ। ਹਾਲਾਂਕਿ ਇਸ ਦੌਰਾਨ ਭੀੜ ਨੇ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕਰਦਿਆਂ ਥਾਣੇ ਦੇ ਬਾਹਰ ਧਰਨਾ ਵੀ ਲਾਇਆ। ਇਸ ਪੂਰੇ ਡਰਾਮੇ ਤੋਂ ਬਾਅਦ ਪੁਲਿਸ ਨੇ ਫੜੇ ਗਏ ਨੌਜਵਾਨ ਕੁਲਦੀਪ ਸਿੰਘ ਨੂੰ ਅੱਜ ਕੋਰਟ ਦੇ ਵਿੱਚ ਵੀ ਪੇਸ਼ ਕੀਤਾ।